PB Today channel ਤੇ ਤੁਹਾਡਾ ਸਵਾਗਤ ਹੈ। ਗੜ੍ਹਸ਼ੰਕਰ ਦੇ ਹੁਸ਼ਿਆਰਪੁਰ ਰੋਡ ਤੇ ਪੈਂਦੇ ਪਿੰਡ ਪਦਰਾਣਾ ਵਿਖੇ ਬੀਤੀ ਰਾਤ ਸ਼ਰਾਬ ਦੇ ਠੇਕੇ 'ਚੋਂ ਸ਼ਰਾਬ ਚੋਰੀ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਠੇਕਿਆਂ ਨੂੰ ਚੈੱਕ ਕਰਨ ਵਾਲੇ ਜੱਸਾ ਨੇ ਦੱਸਿਆ ਕਿ ਪੰਜਾਬ ਅੰਦਰ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਤੀਹ ਮਈ ਤੋਂ ਇੱਕ ਜੂਨ ਰਾਤ ਛੇ ਵਜੇ ਤੱਕ ਠੇਕੇ ਬੰਦ ਰੱਖਣ ਦੇ ਹੁਕਮ ਜਾਰੀ ਕੀਤੇ ਹੋਏ ਸਨ, ਜਿਸ ਦੇ ਚੱਲਦਿਆਂ ਬੀਤੀ ਰਾਤ ਚੋਰ ਸ਼ਰਾਬ ਦੇ ਠੇਕੇ ਦੀ ਕੰਧ ਪਾੜ ਕੇ ਠੇਕੇ ਵਿੱਚੋਂ ਦੇਸੀ ਸ਼ਰਾਬ ਦੀਆਂ ਦੋ ਪੇਟੀਆਂ ਚੋਰੀ ਕਰਕੇ ਲੈ ਗਏ। ਉਹਨਾਂ ਦੱਸਿਆ ਕਿ ਜਦੋਂ ਸਵੇਰੇ ਲੋਕ ਠੇਕੇ ਦੇ ਕੋਲੋਂ ਲੰਘ ਰਹੇ ਸੀ ਤਾਂ ਉਹਨਾਂ ਦੇਖਿਆ ਕਿ ਠੇਕੇ ਦੀ ਕੰਧ ਪਾੜੀ ਹੋਈ ਹੈ, ਤਾਂ ਤੁਰੰਤ ਲੋਕਾਂ ਨੇ ਠੇਕੇਦਾਰ ਨੂੰ ਇਸ ਬਾਰੇ ਜਾਣਕਾਰੀ ਦਿੱਤੀ, ਜਿਸ ਉਪਰੰਤ ਠੇਕੇ ਤੇ ਪੁੱਜ ਕੇ ਠੇਕੇਦਾਰ ਨੇ ਇਸ ਚੋਰੀ ਦੀ ਘਟਨਾ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ, ਜਿਸ ਉਪਰੰਤ ਥਾਣਾ ਗੜ੍ਹਸ਼ੰਕਰ ਤੋਂ ਏਐਸਆਈ ਜਗਮੀਤ ਰਾਮ ਵੱਲੋਂ ਸ਼ਰਾਬ ਦੀ ਚੋਰੀ ਦਾ ਜਾਇਜ਼ਾ ਲੈਂਦੇ ਹੋਏ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ। ਸ਼ੱਕ ਇਹ ਵੀ ਕੀਤਾ ਜਾ ਰਿਹਾ ਕਿ ਠੇਕੇ ਬੰਦ ਹੋਣ ਕਾਰਨ ਸ਼ਰਾਬੀਆਂ ਨੂੰ ਸ਼ਰਾਬ ਨਹੀਂ ਮਿਲੀ, ਜਿਸ ਕਾਰਨ ਉਹਨਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਦੇ ਦਿੱਤਾ ਗਿਆ ਹੋਵੇ। ਦੇਖਦੇ ਹਾਂ ਸਾਡੇ ਸੀਨੀਅਰ ਪੱਤਰਕਾਰ ਅਸ਼ਵਨੀ ਸਹਿਜਪਾਲ ਵੱਲੋਂ ਭੇਜੀ ਗਈ ਇਸ ਘਟਨਾ ਦੀ ਪੂਰੀ ਰਿਪੋਰਟ।
ਤਾਂ ਹੀ ਤਾਂ ਅਸੀਂ ਅੰਦਰ ਨਹੀਂ ਜਾਂਦੇ ਆਪ।
ਅਸੀਂ ਛੇੜ ਇੱਕ ਵੀ ਇੱਧਰ ਉੱਧਰ ਨਹੀਂ ਕੀਤਾ ਜੀ ਪਹਿਲਾਂ, ਸਿਰਫ ਤੁਹਾਨੂੰ ਮੌਕਾ ਦਿਖਾਉਣ ਦੀ ਖਾਤਰ ਅਸੀਂ ਉੱਦਾਂ ਹੀ ਕਿਉਂਕਿ ਇੱਧਰੋਂ ਜਾ ਕੇ ਉਹ ਪਿੱਛੇ ਬੈਕ ਸਾਈਡ ਤੇ ਪੇਟੀਆਂ ਖਿਲਰੀਆਂ ਆ।
ਹਾਂ, ਇੱਥੇ ਪਈ ਸੀ, ਇੱਥੇ ਪਈ ਹੈ ਜਦ।
ਸਰ, ਇੱਕ ਕੰਮ ਜੀ, ਦਾਰੂ ਦਾ ਕਮ ਸੇ ਕਮ ਪਲਾਸਟਰ ਤਾਂ ਕਰਾਓ।
ਉਹ ਉੱਥੇ ਨਵੇਂ ਬਣ ਰਹੇ ਠੇਕੇ ਵਾਲੇ ਵੀ ਆ, ਨਵੇਂ ਬਣਦੇ ਪਏ ਆ।
ਆਹ ਨਵੀਆਂ ਬਣਦੀਆਂ ਜੀ, ਏਸੀ ਫੁੱਲ।
ਜਿੰਨਾ ਚਿਰ ਹੈ ਉਨਾ ਚਿਰ ਤਾਂ ਕਰਾਓ।
ਉਹ
ਇਹ ਕਿੰਨਾ ਚਿਰ ਖੜਾ ਕਰਨਾ ਜੀ?
ਇੱਥੇ ਬੰਦਾ ਪੱਕਾ ਹੀ ਰਹਿੰਦਾ ਜੀ ਸਾਡਾ। ਹੁਣ ਇਹ ਤਾਂ ਮਜਬੂਰੀ ਹੋ ਗਈ ਮੈਂ।
ਅੱਛਾ, ਉਹ ਪਤਾ ਨੀ ਪ੍ਰਵੀਨ ਅਰੋੜਾ ਹੈਗਾ ਕੋਈ ਨਾ ਸੱਚਾ ਕ੍ਰਿਮੀਨਲ ਆ। ਅੱਛਾ, ਕ੍ਰਿਮੀਨਲ ਵਾਲੀ ਆ ਇਹ ਰੋਡਾ ਕੌਣ ਆ? ਤੇ ਟਿੱਡੂ ਉਹਨਾਂ ਦੇ ਵਿੱਚੋਂ ਆ।
ਮੁੰਡਾ ਲੈ ਕੇ ਆਉਂਦੇ ਚਾਰ ਘੰਟੇ ਉੱਤੇ
ਲਾ ਕੇ।
ਕਹਿਣਾ ਕਿ ਜੀ ਇਹ ਆਪਣੇ ਇਲੈਕਸ਼ਨ ਦੇ ਕਰਕੇ ਨਾ ਠੇਕੇ ਸਰਕਾਰ ਵੱਲੋਂ ਬੰਦ ਸੀਗੇ ਤੇ ਉਹਦੇ ਰਾਤ ਨੂੰ ਮਤਲਬ ਕਿ ਠੇਕਾ ਜਿਹੜਾ ਇਹ ਭੰਨ ਦਿੱਤਾ ਗਿਆ। ਸਵੇਰੇ ਸਾਨੂੰ ਫੋਨ ਆਇਆ ਵੀ ਤੁਹਾਡੀ ਦੁਕਾਨ ਦਾ ਇਹਦਾ ਕੰਧ ਪਾੜੀ, ਉਹ ਤਾਂ ਆ ਕੇ ਦੇਖਿਆ ਤੇ ਸਾਡਾ ਨੁਕਸਾਨ ਕੀਤਾ ਹੋਇਆ ਤੇ ਜੋ ਕੁਛ ਆ ਸਾਡੇ ਸਾਹਮਣੇ ਹੀ ਹੈ।
ਜਿਹੜੇ ਅਹ, ਕੋਈ ਰਹਿੰਦਾ ਨਹੀਂ ਸੀ ਵਿਅਕਤੀ ਇੱਥੇ?
ਸੇਲਮੈਨ ਰਹਿੰਦੇ ਸੀਗੇ ਠੇਕੇ, ਜਿੱਦਾਂ ਬੰਦ ਹੁੰਦੇ ਉਹ ਗਿਆ ਸੀਗਾ। ਸੀਲਾਂ ਲਾਈਆਂ ਸੀ ਠੇਕੇ ਦੁਕਾਨ ਨੂੰ, ਸੀਲਾਂ ਲੱਗੀਆਂ ਹੋਣ ਕਰਕੇ ਵੀ ਸੇਲਮੈਨ ਅੰਦਰ ਨਹੀਂ ਰੱਖ ਸਕਦੇ ਸੀਗੇ। ਜਦੋਂ ਸਵੇਰੇ ਚੈੱਕ ਕਰਨ ਆਏ ਤਾਂ ਉਸ ਟਾਈਮ ਤੇ ਕੰਧ ਪਾੜੀ ਉਹ ਦੇਖੀ, ਨੁਕਸਾਨ ਹੋਇਆ ਦੇਖਿਆ।
ਤੁਸੀਂ ਕੋਈ ਪੁਲਿਸ ਨੂੰ ਵੀ ਫੋਨ?
ਹਾਂਜੀ, ਪੁਲਿਸ ਨੂੰ ਕਾ- ਅਹ ਫੋਨ ਕੀਤਾ ਜੀ, ਆ ਰਹੀ ਆ। ਬਾਕੀ ਦੇਖ ਲਓ ਜੋ ਕਾਰਵਾਈ ਹੈ ਉਹ ਕਰਨ ਕਰੂਗੀ ਪੁਲਿਸ ਵੀ।
ਮੈਂ ਸਬ ਇੰਸਪੈਕਟਰ ਗੁਰਮੀਤ ਰਾਮ, ਥਾਣਾ ਗੜ੍ਹਸ਼ੰਕਰ। ਇਹ ਮੈਨੂੰ ਮੈਸੇਜ ਮਿਲਿਆ ਸੀ ਕਿ ਪਧਰਾਣੇ ਪਿੰਡ ਠੇਕੇ ਤੇ ਚੋਰੀ ਹੋਈ ਹੈ। ਜਿਹੜਾ ਮੈਂ ਮੌਕਾ ਆ ਕੇ ਦੇਖਿਆ ਆ, ਜਿਹੜਾ ਮੌਕੇ ਤੇ ਚਾਰ ਇੰਚੀ ਦਾ ਜੋ ਪਰਦਾ ਇੱਕ ਸਾਈਡ ਤੇ ਕੀਤਾ ਹੋਇਆ ਸੀ, ਪਲਾਸਟਰ ਵੀ ਨਹੀਂ ਹੋਇਆ, ਤੇ ਆ ਕੇ ਦੇਖਿਆ ਅੰਦਰ ਚੋਰੀ ਹੋਈ ਜਾਪਦੀ ਆ। ਜਿਹੜਾ ਹੁਣ ਦੇਖਦੇ ਆ, ਇਹ ਕੰਗਾ- ਕੈਮਰੇ ਖੰਗਾਲੇ ਜਾ ਰਹੇ ਆ, ਜਿਹੜੇ ਕੋਈ ਮੌਕੇ ਦੀ ਕਾਰਵਾਈ ਹੋਈਗੀ, ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਠੇਕੇ ਬੰਦ ਸੀ ਤਿੰਨ?
ਹਾਂ, ਤਿੰਨ ਦਿਨ ਵਾਸਤੇ ਠੇਕੇ ਬੰਦ ਸੀਗੇ। ਹਾਂਜੀ।
ਇਹ ਕਿੰਨਾ ਕੁ ਨੁਕਸਾਨ ਸਰ ਲੱਗਦਾ?
ਇਹ ਤਾਂ ਹੁਣ ਅੰਦਰੋਂ ਕਹਿੰਦੇ ਚੈੱਕ ਨਹੀਂ ਕੀਤਾ, ਜੇ ਅੰਦਰੋਂ ਚੈੱਕ ਹੋਊਗਾ ਤਾਂ ਫੇਰ ਪਤਾ ਲੱਗਣਾ ਜੀ। ਹਾਂਜੀ ਹਾਂਜੀ।
ਇੱਧਰ ਉੱਧਰ ਨਹੀਂ ਕੀਤਾ ਜੀ ਪਹਿਲਾਂ, ਸਿਰਫ ਤੁਹਾਨੂੰ ਮੌਕਾ ਦਿਖਾਉਣ ਦੀ ਖਾਤਰ ਅਸੀਂ ਉੱਧਰ ਹੀ, ਕਿਉਂਕਿ ਇੱਧਰੋਂ ਜਾ ਕੇ ਉਹ ਪਿੱਛੇ ਬੈਕ ਸਾਈਡ ਤੋਂ ਪੇਟੀਆਂ ਖੁੱਲ ਗਈਆਂ ਆ।
ਹਾਂ, ਇੱਥੇ ਪਈ ਸੀ, ਇੱਥੇ ਪਈ ਹੈ।